ਦੋ ਅੱਤਵਾਦੀਆਂ ਤਾਂ ਨੂੰ ਜਾਣਗੀਆਂ, ਸ਼ੂ ਕਰਦੀਆਂ, ਠੀਕ ਆ, ਹੋਰ ਲੈ ਲਾਂਗੇ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਲਾਈ ਬੈਠੇ ਹੋ ਪ੍ਰਦਰਸ਼ਨੀ ਜੀ?
ਹਾਂਜੀ ਹਾਂਜੀ, ਹੋਰ ਠੀਕ ਹੋ?
ਹਾਂਜੀ ਹਾਂਜੀ ਹਾਂਜੀ। ਬਾਬਾ ਜੀ, ਤੁਹਾਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਪੂਰੇ ਪਰਿਵਾਰ ਨੂੰ। ਹੋਰ ਠੀਕ ਠਾਕ ਹੋ?
ਹਾਂਜੀ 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 ਹਾਂਜੀ, ਚੜ੍ਹਦੀ ਕਲਾ ਜੀ।
ਅੱਜ ਕਿੱਧਰੋਂ ਆ ਰਹੇ ਹੋ ਬੱਚਿਆਂ ਨੂੰ ਲੈ ਕੇ?
ਉਹ ਬੇਟਾ ਜਿੱਦ ਕਰੀ ਜਾਂਦਾ ਜੀ, ਕਹਿੰਦਾ ਪਟਾਕੇ ਲੈਣੇ ਆ ਜੀ, ਮਠਿਆਈ ਲੈਣੀ ਹੈਗੀ ਆ। ਮੈਂ ਕਿਹਾ ਚਲੋ ਦਵਾ ਲਿਆਈਏ, ਜਵਾਕ ਆ, ਬੱਚੇ ਖੁਸ਼ ਹੋ ਜਾਣਗੇ ਜੀ।
ਵਧੀਆ ਗੱਲ ਹੈ। ਹੋਰ ਲੈ ਜਾਓ ਕੁਛ ਬੱਚਿਆਂ ਵਾਸਤੇ ਗੁਰਬਾਣੀ ਦੀਆਂ ਸਟੀਕ, ਤੁਸੀਂ ਆਪਣੇ ਵਾਸਤੇ ਇਤਿਹਾਸ ਦੀਆਂ ਕਿਤਾਬਾਂ ਹਨਾ।
ਬਸ ਠੀਕ ਠਾਕ ਜੀ। ਹਾਂਜੀ ਹਾਂਜੀ।
ਹਾਂ, ਇਹ ਜਪਜੀ ਸਾਹਿਬ ਦੀ ਹੈ ਜੀ।
ਇਹ ਇਹਦਾ ਕੀ ਪ੍ਰਾਈਸ ਆ ਬਾਬਾ ਜੀ?
ਜਪਜੀ ਸਾਹਿਬ ਅਸੀਂ ਪੜ੍ਹਦੇ ਹਾਂ ਨਾ ਰੋਜ਼ ਹੀ ਹਨਾ, ਤੇ ਸਤਿਗੁਰੂ ਸਾਨੂੰ ਇਹ ਬਾਣੀ ਚ ਸਮਝਾਉਂਦੇ ਵੀ ਗੁਰਬਾਣੀ ਨਾਲ ਵਿਚਾਰੀਏ ਵੀ ਆਪਾਂ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂ, ਜਪਜੀ ਸਾਹਿਬ ਦੀ ਇਹ ਸਵਾਲ ਜਵਾਬ ਆ, ਨਾਲ ਸਟੀਕ ਹੈ ਜੀ। ਹਾਂ, ਸਾਰੀ ਤੀਹ ਕੁ ਰੁਪਏ ਦੀ ਹੈ ਜੀ ਇਹ।
ਓਕੇ ਓਕੇ। ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਇਹ ਆਪਣੇ ਇਤਿਹਾਸ ਸੰਬੰਧੀ ਬਹੁਤ ਕਿਤਾਬਾਂ।
ਤੇ ਵਾਹ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ?
ਹਾਂ, ਇਹ ਵੀ ਸਿਰਫ ਪੰਜਾਹ ਕੁ ਰੁਪਏ ਦੀ ਹੈ ਜੀ।
ਅੱਛਾ, ਪੰਜਾਹ ਕੁ ਰੁਪਏ ਦੀ ਹੈ ਜੀ।
ਹਾਂ,
ਮਹਿੰਗੀਆਂ ਨਹੀਂ ਬਾਬਾ ਜੀ?
ਦੱਸੋ ਜੀ, ਪੰਜਾਹ ਰੁਪਏ ਦੀਆਂ ਕਿਤਾਬ ਜੀ, ਇਹ ਤੀਹ ਰੁਪਏ ਦੀ।
ਨਹੀਂ, ਆਮ ਤਾਂ ਚਲੋ।
ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਜੀ, ਤੁਸੀਂ ਮਹਿਸੂਸ ਨਾ ਕਰਿਓ ਵੀ ਤੁਸੀਂ ਪਟਾਕਿਆਂ ਦੇ ਕਿੰਨੇ ਪੈਸੇ ਲਾ ਕੇ ਆਏ ਹੋ ਜੀ?
ਹਾਂਜੀ ਹਾਂਜੀ। ਪਟਾਕਿਆਂ ਤੇ ਤਾਂ ਜੀ ਤਿੰਨ ਕੁ ਹਜ਼ਾਰ ਰੁਪਏ ਹੀ ਲੱਗਿਆ ਜੀ।
ਹਾਂ, ਤੁਸੀਂ ਦੱਸ ਦਿਓ ਵੀ ਦੋ ਕੁ ਹਜ਼ਾਰ ਰੁਪਏ ਦੀ ਮਠਿਆਈ ਵੀ ਲਿਆਂਦੀ ਹੈ, ਉਹ ਘਰ ਰੱਖੇ ਆਏ ਹੋ, ਤੇ ਪੰਜ ਹਜ਼ਾਰ ਰੁਪਏ ਤੁਸੀਂ ਲਾ ਆਏ ਹੋ।
ਹਾਂਜੀ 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 ਬਾਬਾ ਜੀ। ਹਾਂਜੀ ਹਾਂਜੀ ਹਾਂਜੀ। ਉਹ ਲਵਾਤਾ ਬੇਟੇ ਨੇ ਜੀ, ਹੁਣ ਕੀ ਕਰੀਏ।
ਹਾਂ, ਮੈਂ ਇੱਕ ਤੁਹਾਨੂੰ ਬੇਨਤੀ ਕਰਾਂ ਜੀ, ਤੁਸੀਂ ਨਾ ਮੈਨੂੰ ਵੈਸੇ ਵਧਾਈਆਂ ਦਿੱਤੀਆਂ ਬੰਦੀ ਛੋੜ ਦਿਵਸ ਦੀਆਂ।
ਬੰਦੀ ਛੋੜ ਦੇ ਦਿੱਤੀਆਂ, ਹਾਂਜੀ।
ਇੱਕ ਗੱਲ ਮੈਨੂੰ ਦੱਸਿਓ ਜੀ ਵੀ ਤੁਹਾਨੂੰ ਇਤਿਹਾਸ ਪਤਾ ਹੀ ਹੈ ਵੀ ਜਿਹੜੇ ਬਵੰਜਾ ਰਾਜੇ ਸੀ, ਉਹ ਤਾਂ ਗੁਰੂ ਦਾ ਪੱਲਾ ਫੜਿਆ ਉਹਨਾਂ ਨੇ, ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਪੱਲਾ ਫੜ ਕੇ ਚਲੋ ਤੇ ਆਪ ਕੈਦ ਵਿੱਚੋਂ ਛੁੱਟ ਗਏ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ।
ਸਰੀਰ ਕਰਕੇ ਉਹ ਕੈਦ ਸੀ, ਕੈਦ ਵਿੱਚੋਂ ਗੁਰੂ ਦਾ ਪੱਲਾ ਫੜ ਕੇ ਛੁੱਟ ਗਏ।
ਛੁੱਟ ਗਏ ਜੀ।
ਤੇ ਅਸੀਂ ਗੁਰੂ ਦਾ ਪੱਲਾ ਛੱਡਣ ਨੂੰ ਤਿਆਰ ਬੈਠੇ ਹਾਂ ਜੀ। ਗੁਰੂ ਦਾ ਪੱਲਾ ਫੜਦਾ ਮਤਲਬ ਹੁੰਦਾ ਹੈ ਗੁਰਬਾਣੀ ਦੇ ਲੜ ਲੱਗਣਾ,
ਗੁਰਬਾਣੀ ਨੇ ਰਾਤ ਦਿੱਤੀ।
ਜਿਹਦਾ ਮੁੱਲ ਹੀ ਕੋਈ ਨਹੀਂ।
ਇਹ ਤਾਂ ਹੈ ਜੀ।
ਅਸੀਂ ਭੇਟਾ ਇੱਕ ਸਿਰਫ ਤੀਹ ਰੁਪਏ ਦੀ ਗੁਰਬਾਣੀ ਦੀ ਸਟੀਕ ਹੈ ਜੀ, ਤੇ ਪੰਜਾਹ ਰੁਪਏ ਦੀ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ। ਅੱਸੀ ਰੁਪਏ ਸਾਰੇ ਬਣਦੇ ਸਰਦਾਰ ਜੀ, ਸਿਰਫ ਅੱਸੀ ਰੁਪਏ ਬਣਦੇ ਨੇ ਜੀ।
ਹਾਂਜੀ, ਬਣਦੇ ਤਾਂ ਜੀ। ਹਾਂਜੀ ਹਾਂਜੀ ਹਾਂਜੀ।
ਮੈਨੂੰ ਇੱਕ ਗੱਲ ਦੱਸੋ ਜੀ, ਤੁਸੀਂ ਤਿੰਨ ਹਜ਼ਾਰ ਰੁਪਈਆ ਪਟਾਕਿਆਂ ਤੇ ਲਾਏ ਹੋ, ਦੋ ਹਜ਼ਾਰ ਰੁਪਈਆ ਤੁਸੀਂ ਮਠਿਆਈ ਤੇ ਲਾਏ ਹੋ, ਇੱਕ ਮਿੰਟ 'ਚ ਤੁਸੀਂ ਸਮਝ ਲਓ ਪੈਸਿਆਂ ਨੂੰ ਅੱਗ ਲਾਉਣ ਵਾਲੀ ਗੱਲ ਹੀ ਹੈ।
ਹਾਂਜੀ।
ਤਿੰਨ ਹਜ਼ਾਰ ਰੁਪਈਆ ਤੁਸੀਂ ਫੂਕ ਦੇਣਾ ਕੁਝ ਮਿੰਟਾਂ ਦੇ ਵਿੱਚ ਵਿੱਚ।
ਇਹ ਤਾਂ ਹੈ।
ਪ੍ਰਦੂਸ਼ਣ ਵੀ ਕਰੋਗੇ, ਹਵਾ ਵੀ ਗੰਦੀ ਕਰੋਗੇ, ਪੈਸੇ ਫੂਕਣੇ ਵੱਖਰੀ ਗੱਲ।
ਹਾਂਜੀ ਹਾਂਜੀ।
ਅੱਜ ਕੱਲ੍ਹ ਚਲੋ ਸਾਰੇ ਨਹੀਂ, ਬਹੁਤੇ ਨਕਲੀ ਮਠਿਆਈਆਂ ਹੀ ਵੇਚੀ ਜਾਂਦੇ ਆ, ਨਕਲੀ ਖੋਆ ਵੇਚੀ ਜਾਂਦੇ ਆ, ਆਪਾਂ ਨੂੰ ਕੋਈ ਪਰਖ ਨਹੀਂ, ਉਹਦੇ ਨਾਲ ਸਿਹਤ ਵੀ ਖਰਾਬ ਤੁਸੀਂ ਕਰੋਗੇ।
ਹਾਂ, ਇਹ ਤਾਂ ਹੈ। ਆ ਹੁੰਦੀ ਹੈ ਸਿਹਤ।
ਪੰਜ ਹਜ਼ਾਰ ਰੁਪਈਏ ਵਿੱਚ ਪ੍ਰਦੂਸ਼ਣ ਵੀ ਕਰੋਗੇ ਤੇ ਨਾਲ ਪੈਸਿਆਂ ਨੂੰ ਅੱਗ ਲਾਉਣ ਵਾਲੀ ਗੱਲ ਹੈ, ਤੇ ਨਾਲ ਸਿਹਤ ਖਰਾਬ ਕਰੋਗੇ।
ਇਹ ਤਾਂ ਹੈ।
ਤੇ ਜਿੱਥੋਂ ਸਾਨੂੰ ਗਿਆਨ ਦਾ ਚਾਨਣ ਹੋਣ ਵਾਲੀ ਜਿਹੜੀ ਬਾਣੀ ਤੋਂ, ਜਿੱਥੋਂ ਸਾਡੇ ਬੱਚਿਆਂ ਨੇ ਆਪਣੇ ਅਮੀਰ ਸਿੱਖ ਵਿਰਸੇ ਨਾਲ ਜੁੜਨਾ, ਉੱਥੇ ਅਸੀਂ ਅੱਸੀ ਰੁਪਈਏ ਲਾਉਂਦੇ ਵੀ ਸੰਕੋਚ ਕਰਦੇ ਹਾਂ।
ਹਾਂਜੀ।
ਇਹ ਸਾਡੀ ਬਦਕਿਸਮਤੀ ਮੈਂ ਕਹਿ ਸਕਦਾ। ਅੱਜ ਜੋ ਹਾਲਾਤ ਕੌਮ ਦੇ ਬਣੇ ਹੋਏ ਆ ਨਾ ਜੀ, ਜੋ ਅੱਜ ਚੜ੍ਹਦੀ ਕਲਾ ਨਹੀਂ ਹੋ ਰਹੀ, ਇਹੀ ਕਾਰਨ ਹੈ।
ਹਾਂਜੀ ਹਾਂਜੀ।
ਸਾਨੂੰ ਸੱਚ ਝੂਠ ਦਾ ਪਤਾ ਹੀ ਨਹੀਂ, ਜ਼ਿੰਦਗੀ ਜਿਉਣ ਦਾ ਤਰੀਕਾ ਹੀ ਨਹੀਂ ਪਤਾ।
ਨਹੀਂ, ਇਹ ਤਾਂ ਹੈ।
ਜਿੱਥੇ ਅਸੀਂ ਅੱਜ ਦੀਵੇ ਬਾਲਣੇ ਆ ਜੀ, ਦੀਵੇ ਬਾਲਾਂਗੇ ਨਾ ਬੰਦੀ ਛੋੜ ਦਿਵਸ ਤੇ, ਪਰ ਸਤਿਗੁਰ ਕਿਹੜਾ ਦੀਵੇ ਬਾਲਣ ਦੀ ਗੱਲ ਕਰਦੇ ਜੀ?
ਹਾਂਜੀ ਹਾਂਜੀ ਹਾਂਜੀ। ਦੀਵਾ ਵਾਲਾ।
ਇਹ ਦੀਵੇ ਤਾਂ ਅਸੀਂ ਬਾਲਾਂਗੇ, ਤੜਕੇ ਨੂੰ ਬੁਝ ਜਾਣੇ ਆ ਇਹ, ਅੱਵਲ ਤਾਂ ਰਾਤ ਨੂੰ ਬੁਝ ਜਾਣੇ ਅੱਧੇ ਤਾਂ।
ਇਹ ਤਾਂ ਹੈ ਜੀ।
ਇੱਕ ਹੁੰਦਾ ਗਿਆਨ ਦਾ ਦੀਵਾ।
ਹਾਂਜੀ ਹਾਂਜੀ।
ਸਾਡੇ ਅੰਦਰ ਨਾ, ਅੰਦਰ ਜਿਹੜੀ ਅੰਦਰਲੀ ਬੰਦੀ ਹੈ, ਅੰਦਰੋਂ ਅਸੀਂ ਬੰਦੀ, ਸਾਡਾ ਮਨ ਬੰਦੀ ਹੋ ਚੁੱਕਾ ਹੈ।
ਹਾਂਜੀ। ਇਹ ਤਾਂ ਹੈ ਜੀ।
ਮਨ ਮਾੜਾ ਦੇਖ ਕੇ, ਮਾੜਾ ਸੁਣ ਕੇ, ਮਾੜਾ ਬੋਲ ਕੇ ਵਿਕਾਰਾਂ ਵਿੱਚ ਕੈਦ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਮਨ ਬੰਦੀ ਹੋ ਚੁੱਕਾ ਹੈ।
ਇਹ ਤਾਂ ਹੈ।
ਠੀਕ ਹੈ ਜੀ, ਕਰਮ ਕਾਂਡਾਂ ਵਿੱਚ ਬੰਦੀ ਹੋ ਚੁੱਕਾ ਹੈ। ਵਹਿਮ ਭਰਮ ਕਰੀਏ, ਦਿਨਾਂ ਦੇ ਭਰਮ, ਹੋਰ ਭਰਮ, ਹੋਰ ਹੀ ਪੂਜਾ, ਦੇਹਧਾਰੀ ਬਾਬਿਆਂ ਦੀ ਪੂਜਾ ਕਰੀ ਜਾਂਦੇ ਆ, ਅਖੌਤੀ ਬਾਬਿਆਂ ਦੇ ਪੈਰਾਂ 'ਚ ਲੱਗੇ ਬੈਠੇ ਆ।
ਹਾਂਜੀ ਹਾਂਜੀ। ਇਹ ਤਾਂ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਾਨਸਿਕ ਤੌਰ ਤੇ ਲੋਕੀ ਬੰਦੀ ਹੋ ਚੁੱਕੇ ਆ ਸੱਚੇ ਗਿਆਨ ਤੋਂ ਟੁੱਟ ਕੇ, ਗੁਰਬਾਣੀ ਗੁਰੂ ਤੋਂ ਟੁੱਟ ਕੇ।
ਅੱਛਾ ਜੀ।
ਤੇ ਫਿਰ ਆਓ ਅੱਜ ਦੇ ਦਿਨ ਨਾ ਆਪਾਂ ਜਦੋਂ ਸਾਨੂੰ ਬਾਣੀ ਇਹ ਸਮਝਾਉਂਦੀ ਹੈ ਵੀ ਭਾਈ ਗਿਆਨ ਦਾ ਦੀਵਾ ਬਾਲੋ, ਉਹ ਫਿਰ ਮੁੜ ਕੇ ਦੀਵਾ ਬੁਝਦਾ ਹੀ ਨਹੀਂ। ਸਤਿਗੁਰ ਸ਼ਬਦ ਉਜਾਰੋ ਦੀਪਾ। ਸ਼ਬਦ ਵਾਲਾ ਦੀਵਾ ਜਦੋਂ ਮਨ 'ਚ ਜਗ ਪੈਂਦਾ ਹੈ, ਫਿਰ ਜਿਹੜਾ ਨੀਵੇਂ ਪੱਧਰ ਦਾ ਜੀਵਨ ਉਹ 'ਚ ਸ਼ਬਦ ਦਾ ਦੀਵਾ ਚਾਨਣ ਕਰਦਾ।
ਠੀਕ ਹੈ। ਠੀਕ ਹੈ ਜੀ।
ਬਸ ਫਿਰ ਜਦੋਂ ਉਹ ਚਾਨਣ ਹੋ ਜਾਂਦਾ, ਫਿਰ ਸਾਨੂੰ ਜ਼ਿੰਦਗੀ ਜਿਉਣ ਦੀ ਜਾਂਚ ਆ ਜਾਂਦੀ ਹੈ।
ਜਾਂਚ ਆ ਜਾਂਦੀ ਹੈ।
ਫਿਰ ਅਸੀਂ ਹਨੇਰੇ ਵਿੱਚ ਜਿਹੜਾ ਅੰਦਰ ਆਤਮਾ ਨੂੰ ਹਨੇਰਾ ਹੋਇਆ ਨਾ ਮਾੜੇ ਕਰਮਾਂ ਦਾ, ਉਹ 'ਚ ਠੇਡੇ ਨਹੀਂ ਖਾਵਾਂਗੇ।
ਇਹ ਤਾਂ ਹੈ।
ਤੇ ਉੱਥੇ ਅਸੀਂ ਅੱਸੀ ਰੁਪਏ ਲਾਉਣ ਨੂੰ ਤਿਆਰ ਨਹੀਂ ਜੀ। ਠੀਕ ਹੈ ਨਾ ਜੀ? ਇਸ ਗੱਲਾਂ ਸਮਝ ਗਏ ਅਸੀਂ, ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜੀਏ।
ਹਾਂਜੀ ਹਾਂਜੀ।
ਠੀਕ ਹੈ ਨਾ ਜੀ?
ਇਹ ਤਾਂ ਹੈ ਜੀ।
ਗੁਰਬਾਣੀ ਪੜ੍ਹਨੀ ਅਸੀਂ, ਜਿਸੇ ਹੁਣ ਬੱਚੇ ਅੱਜ ਸਾਡੇ ਆਪਾਂ ਕਹਿੰਦੇ ਪਤਿਤ ਹੋ ਰਹੇ ਆ ਜਾਂ ਹੋਰ ਪੁੱਠੇ ਭੈੜੀ ਸੰਗਤ ਵਿੱਚ ਪੈ ਰਹੇ ਆ।
ਹਾਂਜੀ ਹਾਂਜੀ। ਭੈੜੀ ਸੰਗਤ ਹਾਂ।
ਜਦੋਂ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਗਏ ਜੀ, ਬੱਚਿਆਂ ਦਾ ਇੱਕ ਕਸੂਰ ਹੈ।
ਹਾਂਜੀ ਹਾਂਜੀ।
ਇਹਨਾਂ ਨੂੰ ਹੁਣ ਕੌਣ ਦੱਸੂਗਾ ਕੌਣ ਆ ਭਾਈ ਤਾਰੂ ਸਿੰਘ, ਜਿਨ੍ਹਾਂ ਨੇ ਕੇਸਾਂ ਦੀ ਖਾਤਰ ਖੋਪਰੀ ਲਵਾ ਲਈ ਪਰ ਸਿਦਕ ਨਹੀਂ ਹਾਰਿਆ? ਕੌਣ ਦੱਸੂਗਾ ਜੀ? ਅਸੀਂ ਅਰਦਾਸ ਵਿੱਚ ਰੋਜ਼ਾਨਾ ਯਾਦ ਕਰਦੇ ਹਾਂ।
ਹਾਂਜੀ ਹਾਂਜੀ।
ਇਹਨਾਂ ਨੂੰ ਕੌਣ ਦੱਸੂਗਾ ਕੌਣ ਹੋਇਆ ਭਾਈ ਮਣੀ ਸਿੰਘ, ਜਿਨ੍ਹਾਂ ਨੇ ਸਿੱਖ ਸਿਧਾਂਤਾਂ ਦੀ ਖਾਤਰ ਬੰਦ ਬੰਦ ਕਟਾ ਲਿਆ ਜੀ?
ਹਾਂਜੀ ਹਾਂਜੀ।
ਇਹਨਾਂ ਨੂੰ ਕੌਣ ਦੱਸੂਗਾ ਕੌਣ ਆ ਜਰਨੈਲ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਹੈ?
ਆਲੂ ਆ ਰਹੀ ਹੈ ਜੀ।
ਇਹਨਾਂ ਨੂੰ ਕੌਣ ਦੱਸੂਗਾ ਜੀ ਕੌਣ ਹੈ ਜੱਸਾ ਸਿੰਘ ਰਾਮਗੜੀਆ?
ਦਿੱਲੀ ਫਤਿਹ ਕੀਤੀ।
ਇਹੋ ਜਿਹੇ ਜਰਨੈਲ ਜਿਹੜੇ ਸਾਡੇ ਅਸਲੀ ਹੀਰੋ ਹੈ, ਅਸਲੀ ਰੀਅਲ ਹੀਰੋ।
ਹਾਂਜੀ। ਹਾਂਜੀ ਹਾਂਜੀ।
ਇੱਕ ਤਾਂ ਰੀਅਲ ਹੀਰੋ ਹੁੰਦੇ ਨੇ ਜਿਹੜੇ ਫਿਲਮਾਂ ਵਾਲੇ ਆ, ਇਹ ਸਾਡੇ ਰੀਅਲ ਹੀਰੋ ਹੈ।
ਹਾਂਜੀ। ਹਾਂਜੀ ਹਾਂਜੀ।
ਇਹਨਾਂ ਨੂੰ ਕੌਣ ਦੱਸੂਗਾ ਜੀ?
ਹਾਂਜੀ ਹਾਂਜੀ।
ਇਹਨਾਂ ਬੱਚਿਆਂ ਨੂੰ ਕੌਣ ਸਮਝਾਊਗਾ ਕਿਵੇਂ ਸਾਡੇ ਵੱਡ ਵਡੇਰਿਆਂ ਨੇ ਗੁਰੂ ਕੇ ਬਾਗ ਦਾ ਮੋਰਚਾ ਲਾਇਆ, ਕਿਵੇਂ ਜੈਤੋ ਦੇ ਮੋਰਚੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ, ਕੀ ਇਤਿਹਾਸ ਹੈ ਕਾਮਾਗਾਟਾ ਮਾਰੂ ਜਹਾਜ਼ ਦਾ, ਕਿਵੇਂ ਸਿੱਖ ਇੱਕ ਵੱਖਰੀ ਕੌਮ ਹੈ, ਕੌਣ ਹੈ ਹਰੀ ਸਿੰਘ ਨਲੂਆ, ਕੌਣ ਦੱਸੂਗਾ ਜੀ ਇਹਨਾਂ ਬੱਚਿਆਂ ਨੂੰ?
ਇਹ ਤਾਂ ਹੈ। ਹਾਂਜੀ ਹਾਂਜੀ। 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 ਇਹ ਤਾਂ ਹੈ ਜੀ।
ਕੌਣ ਆ ਕੌਮ ਦੇ ਹੋਰ ਮਹਾਨ ਜਰਨੈਲ? ਇਹਨਾਂ ਨੂੰ ਕੌਣ ਦੱਸੂਗਾ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਨੀਹਾਂ ਵਿੱਚ ਅਡੋਲ ਖੜੇ?
ਹਾਂਜੀ।
ਇਹਨਾਂ ਨੂੰ ਕੌਣ ਦੱਸੂਗਾ ਕਿਵੇਂ ਭਾਈ ਦਰਬਾਰਾ ਸਿੰਘ ਨੇ ਨਨਕਾਣਾ ਸਾਹਿਬ ਦੇ ਮੋਰਚੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ, ਕਿਵੇਂ ਉਹਨਾਂ ਨੂੰ ਜਿਉਂਦੇ ਜੀ ਅੱਗ ਵਿੱਚ ਸੁੱਟਿਆ ਗਿਆ? ਇਹ ਬੱਚਿਆਂ ਨੂੰ ਕੌਣ ਸਮਝਾਊਗਾ ਜੀ ਆਪਣੇ ਵਿਰਸੇ ਬਾਰੇ?
ਇਹ ਤਾਂ ਹੈ ਜੀ, ਇਹ ਤਾਂ ਹੈ।
ਕੌਣ ਦੱਸੂਗਾ ਇਹਨਾਂ ਨੂੰ ਕਿਵੇਂ ਸਾਡੀਆਂ ਸਿੱਖ ਬੀਬੀਆਂ ਦੀਆਂ ਕੁਰਬਾਨੀਆਂ ਇਤਿਹਾਸ ਵਿੱਚ, ਮਾਤਾ ਭਾਗ ਕੌਰ, ਬੀਬੀ ਹਰਸ਼ਰਨ ਕੌਰ, ਹੋਰ ਬੀਬੀਆਂ ਦੀਆਂ ਕੁਰਬਾਨੀਆਂ ਨੇ। ਮੈਂ ਤਾਂ ਹੈਰਾਨ ਰਹਿ ਜਾਂਦਾ ਇਸ ਦਿਨ ਤੇ ਕਈ ਅੰਮ੍ਰਿਤਧਾਰੀ ਬੀਬੀਆਂ ਵੀ ਤੇ ਵੀਰ ਵੀ ਚੋਰੀ ਚੋਰੀ ਜਾ ਕੇ ਮੜੀਆਂ ਤੇ ਦੀਵਾ ਰੱਖ ਕੇ ਆਉਂਦੇ ਇਸ ਦਿਨ ਦੇ ਉੱਤੇ, ਜਦੋਂ ਕਿ ਪਾਤਸ਼ਾਹ ਮੜੀ ਮਸਾਨ ਦੀ ਪੂਜਾ ਤੋਂ ਰੋਕਦੇ ਗੁਰੂ ਨਾਨਕ ਬਾਬਾ ਜੀ।
ਹੂੰ। ਇਹ ਤਾਂ ਹੈ ਜੀ।
ਸੋ ਇਸ ਕਰਕੇ ਭਾਈ ਆਓ ਅੱਜ ਦੇ ਦਿਨ ਆਪਣੇ ਅੰਦਰ ਗਿਆਨ ਦਾ ਦੀਵਾ ਬਾਲੀਏ, ਬਹੁਤ ਗੁਰਬਾਣੀ ਪੜ੍ਹੀਏ, ਬੱਚਿਆਂ ਨੂੰ ਪੜ੍ਹਾਈਏ, ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜੀਏ।
ਠੀਕ ਹੈ।
ਨਹੀਂ ਤਾਂ ਫਿਰ ਕਿਸੇ ਨੇ ਕਿਹਾ ਵੀ ਵਿਰਸਾ ਆਪਣਾ ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ।
ਰੋਲ ਜਾਉਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।